ਪੰਜਾਬ 'ਚ ਕੇਜਰੀਵਾਲ ਵੜ ਕੇ ਦਿਖਾਵੇ, ਅਸੀਂ ਇਹਦੇ ਲਈ ਇਹੀ ਨਾਰਾ ਵਾਪਸ ਬੁਲੰਦ ਕਰਨਾ, ਕੇਜਰੀਵਾਲ ਵਾਪਸ ਜਾਓ।
ਉਹ ਤਾਂ ਅੱਜ ਆਪਦੇ ਕੰਮ ਗਿਣਾਉਣ ਦੇ ਲਈ ਗਿੱਦੜਬਾਹੇ ਆ ਰਹੇ ਨੇ।
ਸਾਡੇ ਸਵਾਲਾਂ ਦਾ ਜਵਾਬ ਦੇ ਕੇ ਦਿਖਾਵੇ ਜੇ ਕੰਮ ਗਿਣਾਉਣ ਆਇਆ।
ਕੇਜਰੀਵਾਲ ਦਿੱਲੀ ਦੇ ਕਾਰਪੋਰੇਟਰ ਦਾ ਉਹ ਕਰਿੰਦਾ ਹੈਗਾ ਜਿਹੜਾ ਪੰਜਾਬ ਨੂੰ ਤਬਾਹ ਕਰਨ ਵਾਸਤੇ ਲਾਇਆ ਹੋਇਆ ਹੈਗਾ। ਭਗਵੰਤ ਮਾਨ ਪੰਜਾਬ ਦੇ ਪੰਜਾਬ ਦਾ ਗੱਦਾਰ ਹੈ। ਭਗਵੰਤ ਮਾਨ ਤੇ ਕੇਜਰੀਵਾਲ ਨੂੰ ਪੰਜਾਬ ਤੋਂ ਬਾਹਰ ਸੁੱਟਣਾ ਚਾਹੀਦਾ ਹੈ। ਭਗਵੰਤ ਮਾਨ ਇਹ ਗੱਲ ਕਹਿ ਰਿਹਾ ਕਿ ਗਿਆਰਾਂ ਸੌ ਅਠਵੰਜਾ ਭਰਤੀ ਮੈਂ ਪੂਰੀ ਕਰਤੀ, ਫਿਰ ਆਹ ਕੌਣ ਨੇ ਜਿਤਨੇ ਭਰਤੀ ਪੂਰੀ ਕਰਤੀ? ਆਹ ਚਾਰ ਸੌ ਗਿਆਰਾਂ ਉਮੀਦਵਾਰ ਜਿਨ੍ਹਾਂ ਨੂੰ ਹਾਲੇ ਤੱਕ ਨਾ ਤਾਂ ਜੁਆਇਨਿੰਗ ਲੈਟਰ ਦਿੱਤੇ ਨੇ, ਨਾ ਸਟੇਸ਼ਨ ਦਿੱਤੇ ਨੇਗੇ।
ਜੇ ਕੰਮ ਕਰੇ ਹੋਣ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਐ ਜੇਲ੍ਹਾਂ 'ਚ ਡੱਕਣਾ ਨਾ ਨਾ ਪਵੇ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਤਾਂ ਹੀ ਇੱਥੇ ਪੰਜਾਬ ਦੇ ਨੌਜਵਾਨ ਆਪਦਾ ਗੁੱਸਾ ਜ਼ਾਹਰ ਕਰ ਰਹੇ ਨੇ। ਇਹਨਾਂ ਤੋਂ ਕੋਰਟ ਤੋਂ ਜਿੱਤੀ ਹੋਈ ਭਰਤੀ ਪੂਰੀ ਨਹੀਂ ਹੋਈ, ਹੋਰ ਇਹ ਕਰਨਗੇ ਕੀ?
ਘਰਾਂ ਤੋਂ ਧਾਰ ਕੇ ਆਏ ਸੀ ਕਿ ਸਾਨੂੰ ਜੇ ਅਸੀਂ ਨੌਕਰੀ ਲੈਣੀ ਆ ਤਾਂ ਅਸੀਂ ਕੁੱਟ ਖਾਣ ਨੂੰ ਵੀ ਤਿਆਰ ਆ, ਕਿਉਂਕਿ ਇਹ ਸਰਕਾਰ ਨੇ ਬਣਾਤਾ ਵੀ ਇਕੱਲੇ ਧਰਨੇ ਮੁਜ਼ਾਹਰੇ ਨਾਲ ਨੌਕਰੀਆਂ ਦੀ ਗੱਲ ਨਹੀਂ ਹੈ। ਸਾਡੇ ਦੋ ਸਾਥੀ ਇਸ ਤੋਂ ਪਹਿਲਾਂ ਜਾਨਾਂ ਦੇ ਚੁੱਕੇ ਨੇ। ਪਿਛਲੇ ਦਿਨੀ ਜਦੋਂ ਸਾਡਾ ਮੁਜ਼ਾਹਰਾ ਸੀ, ਪੰਦਰਾਂ ਦੇ ਕਰੀਬ ਸਾਥੀ ਸਾਡੇ ਜਿਹੜੇ ਜ਼ਖਮੀ ਹੋਏ ਨੇ।
ਕਿ ਅੱਜ ਸਵਾਲ ਪੁੱਛਣ ਦੇ ਲਈ ਜਿਹੜੇ ਆਏ ਉਹਨਾਂ ਨੂੰ ਚੁੱਕ ਕੇ ਪੁਲਿਸ ਦੇ ਵੱਲੋਂ ਚੁੱਕ ਕੇ ਡਿਟੇਨ ਕੀਤਾ ਗਿਆ, ਕੀ ਕਹੋਗੇ?
ਕੱਢ ਲਓ, ਕੱਢ ਲਓ। ਦੇਖੋ, ਤੁਸੀਂ ਦੇਖ ਰਹੇ ਹੋ ਜਿਹੜੇ ਇਹ ਸਵਾਲ ਪੁੱਛਣ ਦੀ ਗੱਲ ਕਰਦੇ ਸੀ, ਇਹ ਕਹਿੰਦੇ ਸੀ ਵੀ ਸਵਾਲ ਕਰਿਆ ਕਰੋ ਲੀਡਰਾਂ ਨੂੰ, ਸਵਾਲ ਕਰਨ ਤੇ ਸਾਡਾ ਹਾਲ ਕੀਤਾ ਜਾ ਰਿਹਾ। ਸਾਡੇ ਸਾਥੀਆਂ ਨਾਲ ਧੂਹ ਘੜੀਸ ਕੀਤੀ ਗਈ ਆ, ਸਾਨੂੰ ਪੁਲਿਸ ਬੈਂਡ ਦੇ ਵਿੱਚ ਬਿਠਾਇਆ ਗਿਆ ਸੀ। ਜਦੋਂ ਇੱਥੇ ਕਿਸਾਨ ਜਥੇਬੰਦੀਆਂ ਜਿਹੜੀਆਂ ਮਾਰਚ ਕਰ ਰਹੀਆਂ ਸੀ, ਪੰਜਾਬ ਖੇਤ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਉਹਨਾਂ ਦੇ ਸਾਥ ਤੋਂ ਬਾਅਦ ਜਿਹੜੀ ਸਾਡੀ ਗੱਲ ਇਹ ਸੁਣੀ ਗਈ ਆ, ਸਾਨੂੰ ਮੁੱਖ ਮੰਤਰੀ ਨਾਲ ਜਿਹੜੀ ਅਠਾਈ ਨਵੰਬਰ ਆ ਉਹਦੀ ਮੀਟਿੰਗ ਦਿੱਤੀ ਗਈ ਆ। ਅਸੀਂ ਇੱਥੋਂ ਐਲਾਨ ਕਰਦੇ ਆ ਕਿ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਜੇ ਉਹਨਾਂ ਮੀਟਿੰਗ 'ਚ ਵੀ ਕੋਈ ਠੀਕ ਸਿੱਟਾ ਨਹੀਂ ਨਿਕਲਦਾ ਤਾਂ ਇਸੇ ਤਰ੍ਹਾਂ ਇਹਨਾਂ ਨੂੰ ਹਰੇਕ ਥਾਂ ਤੇ ਟੱਕਰਾਂਗੇ। ਜਿਹੜਾ ਵੀ ਕੋਈ ਧਰਨਾ ਪ੍ਰਦਰਸ਼ਨ ਹੋਊ, ਜਿਹੜਾ ਕੋਈ ਇਹਨਾਂ ਦਾ ਕੋਈ ਪ੍ਰੋਗਰਾਮ ਹੋਊਗਾ, ਉਸ ਪ੍ਰੋਗਰਾਮ ਦੇ ਵਿੱਚ ਇਸੇ ਤਰ੍ਹਾਂ ਕਰਾਂਗੇ।
ਅਸੀਂ ਹੁਣ ਮੁੱਖ ਮੰਤਰੀ ਦੇ ਘਰ ਵੱਲ,
ਤੁਸੀਂ ਕਹਿੰਦੇ ਹੋ ਕੇਜਰੀਵਾਲ ਵਾਪਸ ਜਾਓ, ਪਰ ਉਹ ਤਾਂ ਕਹਿੰਦੇ ਨੇ ਕਿ ਸਾਡੇ ਸੁਪਰੀਮੋ ਨੇ, ਅਸੀਂ ਵਾਪਸ ਕਿਵੇਂ ਭੇਜ ਦਈਏ?
ਜੇ ਸੁਪਨੇ ਪੂਰੇ ਹੁੰਦੇ ਪੰਜਾਬ ਦੇ ਨੌਜਵਾਨ ਸੜਕਾਂ ਦੇ ਨਾਲ ਰੁਲਦੇ ਹੋਏ। ਸਾਡਾ ਇੱਕੋ ਹੀ ਨਾਰਾ, ਕੇਜਰੀਵਾਲ ਵਾਪਸ ਜਾਓ, ਕਿਉਂਕਿ ਜਿਹੜਾ ਸਿੱਖਿਆ ਕ੍ਰਾਂਤੀ ਦਾ ਫੋਕਾ ਦਾਅਵਾ ਇਹਨਾਂ ਨੇ ਲਾਇਆ ਸੀ ਉਹਦੀ ਫੂਕ ਨਿਕਲ ਚੁੱਕੀ ਆ। ਸਾਨੂੰ ਇਹਨਾਂ ਦੀ ਸਿੱਖਿਆ ਕ੍ਰਾਂਤੀ ਤੇ ਬਿਲਕੁਲ ਯਕੀਨ ਨਹੀਂ। ਅਸੀਂ ਇਹ ਪੰਜਾਬ 'ਚ ਕੇਜਰੀਵਾਲ ਵੜ ਕੇ ਦਿਖਾਵੇ, ਅਸੀਂ ਇਹਦੇ ਲਈ ਇਹੀ ਨਾਰਾ ਵਾਪਸ ਬੁਲੰਦ ਕਰਨਾ, ਕੇਜਰੀਵਾਲ ਵਾਪਸ ਜਾਓ।
ਉਹ ਤਾਂ ਅੱਜ ਆਪਦੇ ਕੰਮ ਗਿਣਾਉਣ ਦੇ ਲਈ ਗਿੱਦੜਬਾਹੇ ਆ ਰਹੇ ਨੇ।
ਸਾਡੇ ਸਵਾਲਾਂ ਦਾ ਜਵਾਬ ਦੇ ਕੇ ਦਿਖਾਵੇ ਜੇ ਕੰਮ ਗਿਣਾਉਣ ਆਇਆ। ਜੇ ਕੰਮ ਕਰੇ ਹੋਣ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਐ ਜੇਲ੍ਹਾਂ 'ਚ ਡੱਕਣਾ ਨਾ ਨਾ ਪਵੇ। ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਤਾਂ ਹੀ ਇੱਥੇ ਪੰਜਾਬ ਦੇ ਨੌਜਵਾਨ ਆਪਦਾ ਗੁੱਸਾ ਜ਼ਾਹਰ ਕਰ ਰਹੇ ਨੇ। ਇਹਨਾਂ ਤੋਂ ਕੋਰਟ ਤੋਂ ਜਿੱਤੀ ਹੋਈ ਭਰਤੀ ਪੂਰੀ ਨਹੀਂ ਹੋਈ, ਹੋਰ ਇਹ ਕਰਨਗੇ ਕੀ? ਇਹਨਾਂ ਤੋਂ ਡੱਕਾ ਨਹੀਂ ਹੋਣਾ। ਪੰਜਾਬ ਦੇ ਲੋਕਾਂ ਨੂੰ ਇਹ ਪਤਾ ਲੱਗ ਚੁੱਕਿਆ, ਇਹਨਾਂ ਦੀ ਪੋਲ ਖੁੱਲ ਚੁੱਕੀ ਆ। ਹੁਣ ਰਹਿੰਦੀ ਖੁੰਦੀ ਪੋਲ ਅਸੀਂ ਖੋਲਾਂਗੇ ਇਹਨਾਂ ਦੀ, ਮੁੱਖ ਮੰਤਰੀ ਦੇ ਘਰ ਵੱਲ ਜਾਵਾਂਗੇ। ਇਹ ਤੋਂ ਬਾਅਦ ਅਸੀਂ ਜੇ ਸਾਡੀ ਗੱਲ ਨਾ ਸੁਣੀ ਗਈ, ਸਾਨੂੰ ਜੇਲ੍ਹਾਂ ਸਾਨੂੰ ਚਾਹੇ
ਇਹ ਤਾਂ ਖੁਸ਼ਹਾਲ ਪੰਜਾਬ ਦੀਆਂ ਗੱਲਾਂ ਕਰਦੇ ਨੇ।
ਪੰਜਾਬ ਦਾ ਪੰਜਾਬ ਦੀ ਗੱਲ ਸਿਰਫ ਬੈਨਰਾਂ ਤੇ ਹੈ। ਬੈਨਰ ਵੱਡੇ ਵੱਡੇ ਲੱਗੇ ਹੋਏ ਨੇ, ਉਹਨਾਂ ਬੈਨਰਾਂ ਤੇ ਸਾਰੀਆਂ ਚੀਜ਼ਾਂ ਲੱਗੀਆਂ ਹੋਈਆਂ ਨੇ, ਪਰ ਅਸਲੀਅਤ ਤੁਹਾਡੇ ਸਾਹਮਣੇ ਹੈ। ਇਹਨਾਂ ਤੋਂ ਪਿਛਲੀਆਂ ਸਰਕਾਰਾਂ ਦੀਆਂ ਭਰਤੀਆਂ ਨਹੀਂ ਪੂਰੀਆਂ ਹੋ ਰਹੀਆਂ, ਨਵੇਂ ਕਾਲਜਾਂ ਨੂੰ ਪ੍ਰੋਫੈਸਰ ਇਹ ਕੀ ਦੇਣਗੇ? ਇਸ ਕਰਕੇ ਇਹਨਾਂ ਤੇ ਸਾਨੂੰ ਕੋਈ ਭਰੋਸਾ ਨਹੀਂ, ਨਾ ਇਸ ਕੇਜਰੀਵਾਲ ਤੇ ਭਰੋਸਾ ਹੈਗਾ।
ਤੁਸੀਂ ਕਹਿੰਦੇ ਹੋ ਕੇਜਰੀਵਾਲ ਵਾਪਸ ਜਾਓ, ਪਰ ਉਹ ਕਹਿੰਦੇ ਨੇ ਸਾਡੇ ਸੁਪਰੀਮੋ ਨੇ ਕੇਜਰੀਵਾਲ ਤਾਂ।
ਕੇਜਰੀਵਾਲ ਦਿੱਲੀ ਦਾ ਦਿੱਲੀ ਦੇ ਕਾਰਪੋਰੇਟਰ ਦਾ ਉਹ ਕਰਿੰਦਾ ਹੈਗਾ ਜਿਹੜਾ ਪੰਜਾਬ ਨੂੰ ਤਬਾਹ ਕਰਨ ਵਾਸਤੇ ਲਾਇਆ ਹੋਇਆ ਹੈਗਾ। ਪੰਜਾਬ ਦੀ ਕੋਈ ਵੀ ਪਾਲਿਸੀ ਚੱਕ ਲਓ ਜਿਹੜੀ ਆਮ ਆਦਮੀ ਪਾਰਟੀ ਨੇ ਬਣਾਈ ਹੋਵੇ, ਉਹ ਸਾਰੀ ਪੰਜਾਬ ਨੂੰ ਕਾਰਪੋਰੇਟਰ ਦੇ ਹੱਥਾਂ ਦੇ ਵਿੱਚ ਦੇਣ ਵਾਲੀ ਪਾਲਿਸੀ ਆ। ਭਗਵੰਤ ਮਾਨ ਇਹ ਗੱਲ ਕਹਿ ਰਿਹਾ ਕਿ ਗਿਆਰਾਂ ਸੌ ਅਠਵੰਜਾ ਭਰਤੀ ਮੈਂ ਪੂਰੀ ਕਰਤੀ। ਉਹਨੂੰ ਅਸੀਂ ਪੁੱਛਣਾ ਚਾਹੁੰਦੇ ਆ, ਫਿਰ ਆਹ ਕੌਣ ਨੇ ਜਿਤਨੇ ਭਰਤੀ ਪੂਰੀ ਕਰਤੀ? ਆਹ ਚਾਰ ਸੌ ਗਿਆਰਾਂ ਉਮੀਦਵਾਰ ਜਿਨ੍ਹਾਂ ਨੂੰ ਹਾਲੇ ਤੱਕ ਨਾ ਤੇ ਜੁਆਇਨਿੰਗ ਲੈਟਰ ਦਿੱਤੇ ਨੇ, ਨਾ ਸਟੇਸ਼ਨ ਦਿੱਤੇ ਨੇਗੇ, ਫਿਰ ਇਹ ਉਮੀਦਵਾਰ ਕੌਣ ਨੇ? ਭਗਵੰਤ ਮਾਨ ਪੰਜਾਬ ਦੇ ਪੰਜਾਬ ਦਾ ਗੱਦਾਰ ਹੈ। ਪੰਜਾਬ ਦੇ ਵਿੱਚ ਪਰ ਜਿਹੜਾ ਸਾਮਰਾਜਵਾਦ ਦੀਆਂ ਜਿਹੜੀਆਂ ਜੜ੍ਹਾਂ ਉਹ ਹੋਰ ਮਜ਼ਬੂਤ ਕਰਨ ਲੱਗਿਆ ਹੋਇਆ ਹੈਗਾ। ਪੰਜਾਬ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਪੰਜਾਬ ਤੋਂ ਬਾਹਰ ਸੁੱਟਣਾ ਚਾਹੀਦਾ ਹੈ। ਇਹ ਹਾਲ ਪੰਜਾਬ ਦਾ ਹੋ ਚੁੱਕਿਆ ਹੈਗਾ। ਕੇਜਰੀਵਾਲ ਇਸ ਸਮੇਂ ਕਰਨ ਕੀ ਆਇਆ? ਕੇਜਰੀਵਾਲ ਸਾਰੀ ਅਫਸਰਸ਼ਾਹੀ ਪੰਜਾਬ ਦੀ ਉਹ ਆਪਦੀ ਉਹਦੀ ਮੁੱਠੀ ਦੇ ਵਿੱਚ ਹੈਗਾ। ਜਿਹੜਾ ਸਾਡਾ ਸੈਕਟਰੀ ਆ, ਹਾਇਰ ਐਜੂਕੇਸ਼ਨ ਸੈਕਟਰੀ ਕੇ ਕੇ ਯਾਦਵ, ਉਹ ਉਹਨਾਂ ਦੇ ਇਸ਼ਾਰਿਆਂ ਤੇ ਚੱਲਦਾ ਹੈਗਾ। ਕੇ ਕੇ ਯਾਦਵ ਕੀ ਕਰ ਰਿਹਾ? ਇਸ ਭਰਤੀ ਨੂੰ ਲਟਕਾ ਰਿਹਾ ਹੈਗਾ। ਉਹ ਕਿਹਦੇ ਇਸ਼ਾਰੇ ਤੇ ਲਟਕਾ ਰਿਹਾ? ਉਹ ਕੇਜਰੀਵਾਲ ਦੇ ਇਸ਼ਾਰੇ ਤੇ ਲਟਕਾ ਰਿਹਾ। ਕੇਜਰੀਵਾਲ ਕਿਹਦੇ ਇਸ਼ਾਰਿਆਂ ਤੇ ਆ? ਉਹ ਪੰਜਾਬ ਜਿਹੜਾ ਦੁਨੀਆ ਦੇ ਭਰ ਦੇ ਕਾਰਪੋਰੇਟਾਂ ਦੇ ਜਿਹੜਾ ਹੱਕ ਦੇ ਵਿੱਚ ਹੈਗਾ, ਕਿਉਂਕਿ ਨੈਸ਼ਨਲ ਐਜੂਕੇਸ਼ਨ ਪਾਲਿਸੀ ਲਾਗੂ ਕਰਕੇ ਸਾਡੀ ਭਰਤੀ ਜਿਹੜੀ ਹੈ ਪੰਜਾਬ ਦੇ ਸਰਕਾਰੀ ਕਾਲਜਾਂ, ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਭਰਤੀ ਹੈ ਉਹ ਰੋਕਣ ਤੇ ਲੱਗੇ ਹੋਏ ਨੇ, ਕਿਉਂਕਿ ਉਹਨਾਂ ਨੇ ਜਿਹੜਾ ਐਲ ਪੀ ਯੂ ਦਾ ਜਿਹੜਾ ਜਿਹੜਾ ਉਹਦਾ ਜਿਹੜਾ ਪ੍ਰਬੰਧਕ ਆ, ਐਲ ਪੀ ਯੂ ਦਾ ਮਾਲਕ ਆ, ਉਹ ਉਹਨਾਂ ਨੇ ਜਿਹੜਾ ਹੈਗਾ ਰਾਜ ਸਭਾ ਦਾ ਮੈਂਬਰ ਭੇਜਿਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਨੂੰ ਉਹ ਕਾਰਪੋਰੇਟ ਦੇ ਹੱਥਾਂ ਵਿੱਚ ਦੇਣਾ ਚਾਹੁੰਦੇ ਨੇ।
ਜੀ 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 ਜੀ।
ਬੱਸ ਨਾ ਰੋਕਦੀਆਂ ਤਾਂ ਅੱਜ ਕਿੱਥੇ ਲੈ ਕੇ ਜਾਣਾ ਸੀ, ਕੋਈ ਪਤਾ ਸੀ?
ਆ ਦੇਖੋ, ਸਾਨੂੰ ਅਲੱਗ-ਅਲੱਗ ਥਾਣਿਆਂ 'ਚ ਲਿਜਾਣ ਦੀ ਇਹਨਾਂ ਦੀ ਪਲੈਨਿੰਗ ਸੀਗੀ। ਪਹਿਲਾਂ ਕੋਟਭਾਈ ਥਾਣੇ ਦੀ ਗੱਲ ਚੱਲੀ, ਫਿਰ ਲੰਬੀ ਥਾਣੇ ਦੀ ਗੱਲ ਚੱਲੀ। ਜੇ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਨਾ ਹੋਇਆ ਤਾਂ ਇਹ ਸਰਕਾਰ ਆ ਜਿਹੜੀ ਕੱਲੇ-ਕੱਲੇ ਨੂੰ ਇਸੇ ਤਰ੍ਹਾਂ ਕੁੱਟੂਗੀ ਜਿਵੇਂ ਸਾਨੂੰ ਕੁੱਟਣਾ ਧੂਣਾ ਚਾਹੁੰਦੀ ਸੀ। ਜੇ ਅੱਜ ਅਸੀਂ ਸਾਡੀ ਜਿਹੜੀ ਗ੍ਰਿਫਤਾਰੀ ਨਹੀਂ ਹੋਈ, ਸਾਨੂੰ ਜਿਹੜਾ ਨਹੀਂ ਧੂਹਿਆ ਜਾ ਸਕਿਆ, ਉਹ ਇੱਥੋਂ ਦੇ ਕਿਸਾਨਾਂ ਤੇ ਮਜ਼ਦੂਰਾਂ ਦੇ ਏਕੇ ਕਰਕੇ ਹੋਇਆ, ਇੱਥੋਂ ਦੀ ਕਿਸਾਨ ਜਥੇਬੰਦੀਆਂ ਕਰਕੇ ਹੋਇਆ। ਇਸ ਕਰਕੇ ਅਸੀਂ ਇਹ ਅਪੀਲ ਵੀ ਕਰਦੇ ਹਾਂ ਕਿ ਜਿਹੜੇ ਵੱਖ-ਵੱਖ ਵਰਗ ਨੇ ਉਹ ਇਕੱਠੇ ਹੋ ਕੇ ਇਸ ਲੋਟੂ ਸਰਕਾਰ ਦੇ ਖਿਲਾਫ ਲੜਨ, ਜਿਹੜੀ ਸਰਕਾਰ ਕਿਸਾਨ ਵਿਰੋਧੀ ਸਰਕਾਰ ਆ, ਮਜ਼ਦੂਰ ਵਿਰੋਧੀ ਸਰਕਾਰ ਆ, ਮੁਲਾਜ਼ਮ ਵਿਰੋਧੀ ਸਰਕਾਰ ਆ, ਜਿਹੜੀ ਸਾਡੇ ਤੋਂ ਸਿੱਖਿਆ ਜਿਹੜੀ ਉਹਨੂੰ ਖੋਹਣਾ ਚਾਹੁੰਦੀ ਆ। ਗਿਆਰਾਂ ਅਠਵੰਜਾ ਭਰਤੀ ਨੂੰ ਕੋਰਟ ਦੇ ਆਰਡਰ ਆਇਆਂ ਨੂੰ ਦੋ ਮਹੀਨੇ ਹੋ ਗਏ, ਪਰ ਇਹ ਪੂਰੀ ਕਰਨ ਤੇ ਉਤਾਰੂ ਨਹੀਂ, ਜਾਣਬੁੱਝ ਕੇ ਨਹੀਂ ਪੂਰੀ ਕਰ ਰਹੇ, ਕਿਉਂਕਿ ਉਹਨਾਂ ਕਾਲਜਾਂ 'ਚ ਇਹਨਾਂ ਕਿਸਾਨਾਂ ਕਿਸਾਨਾਂ ਮਜ਼ਦੂਰਾਂ, ਮੁਲਾਜ਼ਮਾਂ ਦੇ ਬੱਚੇ ਪੜ੍ਹਦੇ ਨੇ। ਤੇ
ਤੁਸੀਂ ਕਿਹਾ ਮੀਟਿੰਗ ਆ, ਮੀਟਿੰਗ ਦਾ ਭਰੋਸਾ ਦਿੱਤਾ, ਭਰੋਸਾ ਹੈਗਾ ਕਿ ਮੀਟਿੰਗ 'ਚ ਕੋਈ ਕੰਮ ਸਿਰੇ ਲੱਗੂ?
ਦੇਖੋ, ਸਾਨੂੰ ਹਜੇ ਤੱਕ ਜਿਹੜੀਆਂ ਪੁਰਾਣੀਆਂ ਮੀਟਿੰਗਸ ਵੀ ਰਹੀਆਂ ਨੇ ਉਹਨਾਂ ਤੇ ਕਿਸੇ ਤਰ੍ਹਾਂ ਉਹਦੇ ਚੋਂ ਕੋਈ ਭਰੋਸੇਯੋਗ ਗੱਲ ਸਾਹਮਣੇ ਨਹੀਂ ਆਈ। ਅੱਗੇ ਵੀ ਸਾਨੂੰ ਕੋਈ ਬਹੁਤਾ ਭਰੋਸਾ ਨਹੀਂ ਕਿ ਕੋਈ ਸਕਸੈਸਫੁਲ ਚੀਜ਼ ਉਹਦੇ ਚੋਂ ਨਿਕਲੇਗੀ, ਪਰ ਇੱਕ ਗੱਲ ਸਾਫ਼ ਹੈ ਕਿ ਜਿੰਨਾ ਚਿਰ ਇਹ ਭਰਤੀ ਪੂਰੀ ਨਹੀਂ ਹੁੰਦੀ, ਪੰਜਾਬ ਦੀਆਂ ਸੜਕਾਂ ਇਸੇ ਤਰ੍ਹਾਂ ਗੂੰਜਣਗੀਆਂ। ਇਹ ਸਵਾਲ ਪੁੱਛਣ ਵਾਲਿਆਂ ਨੂੰ ਇਸੇ ਤਰ੍ਹਾਂ ਸਵਾਲ ਪੁੱਛੇ ਜਾਣਗੇ ਜਿੱਥੇ ਇਹ ਆਉਣਗੇ, ਚਾਹੇ ਕੇਜਰੀਵਾਲ ਆਵੇ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਆਵੇ, ਤੇ ਚਾਹੇ ਸਾਨੂੰ ਉਹਨਾਂ ਦੀ ਰਿਹਾਇਸ਼ ਸੰਗਰੂਰ ਜਾਣਾ ਪਵੇ, ਅਸੀਂ ਇਸੇ ਤਰ੍ਹਾਂ ਸਵਾਲ ਪੁੱਛਣ ਜਾਵਾਂਗੇ।
ਕੀ ਲੱਗਦਾ ਹੈ, ਮਤਲਬ ਮਾਸਟਰ ਦਾ ਮੁੰਡਾ, ਤੁਸੀਂ ਲੈਕਚਰਰ ਹੋ, ਫਰਕ ਇਹੀ ਹੈ, ਪ੍ਰੋਫੈਸਰ ਹੋ, ਇਹੀ ਫਰਕ ਹੈ। ਮਾਸਟਰ ਦਾ ਮੁੰਡਾ ਹੈ ਤਾਂ ਇੱਕ ਹੀ ਕਿੱਤਾ। ਉਹ ਕਹਿੰਦਾ ਮੈਂ ਦੁੱਖ ਸਮਝਦਾ, ਮੈਂ ਦਰਦ ਸਮਝਦਾ। ਕੀ ਗੱਲ ਹੋ ਗਈ, ਕਿਉਂ ਨਹੀਂ ਹੁਣ?
ਜੇ ਦੁੱਖ ਦਰਦ ਉਹ ਸਮਝਦੇ ਹੁੰਦੇ ਤਾਂ ਇੱਥੇ ਵੱਖ-ਵੱਖ ਵਰਗਾਂ ਦੇ ਅਧਿਆਪਕ ਤੇ ਪ੍ਰੋਫੈਸਰ ਇਸ ਤਰ੍ਹਾਂ ਸੜਕਾਂ ਤੇ ਨਾ ਰੁਲਦੇ। ਉਹਨਾਂ ਨੂੰ ਇਸ ਤਰ੍ਹਾਂ ਆ ਕੇ ਤੁਸੀਂ ਇਹ ਦੇਖੋ ਕਿ ਸਾਡੇ ਚੋਂ ਬਹੁਤਾ ਹਿੱਸਾ ਜਿਹੜਾ ਉਹ ਪੀ ਐਚ ਡੀ ਪ੍ਰਾਪਤ ਨੌਜਵਾਨ ਨੇ, ਤੇ ਉਹਨਾਂ ਨੂੰ ਪਤਾ ਸੀ ਕਿ ਇਸ ਮਾਰਚ ਦੇ ਵਿੱਚ ਜਦੋਂ ਇਸ ਉਹਨਾਂ ਦੇ ਪੰਡਾਲ ਦੇ ਵਿੱਚ ਜਿੰਦਾਬਾਦ ਮੁਰਦਾਬਾਦ ਕਰਾਂਗੇ ਤਾਂ ਕੁੱਟ ਪਊਗੀ, ਪਰ ਅਸੀਂ ਘਰਾਂ ਤੋਂ ਧਾਰ ਕੇ ਆਏ ਸੀ ਕਿ ਸਾਨੂੰ ਜੇ ਅਸੀਂ ਨੌਕਰੀ ਲੈਣੀ ਆ ਤਾਂ ਅਸੀਂ ਕੁੱਟ ਖਾਣ ਨੂੰ ਵੀ ਤਿਆਰ ਆ, ਕਿਉਂਕਿ ਇਹ ਸਰਕਾਰ ਨੇ ਬਣਾਤਾ ਵੀ ਇਕੱਲੇ ਧਰਨੇ ਮੁਜ਼ਾਹਰਿਆਂ ਨਾਲ ਨੌਕਰੀਆਂ ਦੀ ਗੱਲ ਨਹੀਂ ਹੈ। ਸਾਡੇ ਦੋ ਸਾਥੀ ਇਸ ਤੋਂ ਪਹਿਲਾਂ ਜਾਨਾਂ ਦੇ ਚੁੱਕੇ ਨੇ। ਪਿਛਲੇ ਦਿਨੀ ਜਦੋਂ ਸਾਡਾ ਮੁਜ਼ਾਹਰਾ ਸੀ, ਪੰਦਰਾਂ ਦੇ ਕਰੀਬ ਸਾਥੀ ਸਾਡੇ ਜਿਹੜੇ ਜ਼ਖਮੀ ਹੋਏ ਨੇ। ਇਹਨਾਂ ਨੇ ਹਾਲ ਚਾਲ ਤਾਂ ਕੀ ਪੁੱਛਣਾ ਸੀ, ਉਲਟਾ ਇਹ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਕਿਤੇ ਦਾਖਲ ਨਾ ਹੋਣ ਦਿੱਤਾ ਜਾਵੇ ਤਾਂ ਕਿ ਮੁੱਦਾ ਹੋਰ ਨਾ ਭੜਕੇ। ਤਾਂ ਜੇ ਸਰਕਾਰ ਇਹਨਾਂ ਹੱਥਕੰਡਿਆਂ ਤੇ ਉਤਰੀ ਹੋਈ ਆ, ਉਹਨਾਂ ਦਾ ਜਵਾਬ ਇਸੇ ਤਰ੍ਹਾਂ ਉਹਨਾਂ ਨੂੰ ਮਿਲੂਗਾ।
ਬਹੁਤ ਬਹੁਤ ਧੰਨਵਾਦ ਜੀ।